ਇਹ ਵੀਡੀਓ ਤੁਸੀਂ ਦੇਖ ਸਕਦੇ ਹੋ, ਇੱਕ ਤੂੜੀ ਦੇ ਨਾਲ ਭਰਿਆ truck ਜੋ ਨਹਿਰ ਦੇ ਵਿੱਚ ਡਿੱਗ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਪੱਲੀ ਦੇ ਨਾਲ ਤੂੜੀ ਦੀਆਂ ਪੰਡਾਂ ਜਿਹੜੀਆਂ ਬੰਨੀਆਂ ਹੋਈਆਂ ਨੇ, ਜੋ ਇਸ truck ਦੇ ਵਿੱਚ ਲੱਦੀਆਂ ਗਈਆਂ ਨੇ। ਤਾਂ ਕੁਝ ਤੂੜੀ ਦੀਆਂ ਪੰਡਾਂ ਰੁੜ ਜਾਂਦੀਆਂ ਨੇ, ਕੁਝ ਬਾਹਰ ਕੱਢੀਆਂ ਜਾਂਦੀਆਂ ਨੇ। ਤਾਂ ਦੱਸਦੀ ਕਿ ਅੱਜ ਸਵੇਰੇ ਤੂੜੀ ਦੇ ਨਾਲ ਭਰਿਆ ਇੱਕ truck ਗੜ੍ਹਸ਼ੰਕਰ ਤੋਂ ਆਦਮਪੁਰ ਨੂੰ ਜਾਂਦੀ ਬਿਸਤ ਦੁਆਬ ਨਹਿਰ ਦੇ ਵਿੱਚ ਡਿੱਗ ਗਿਆ। ਇਸ truck ਦੇ ਵਿੱਚ ਡਰਾਈਵਰ ਸਮੇਤ ਤਿੰਨ ਲੋਕ ਸਵਾਰ ਸਨ, ਜਿਨ੍ਹਾਂ ਦਾ ਵਾਲ-ਵਾਲ ਜਿਹੜਾ ਬਚਾਅ ਹੋ ਜਾਂਦਾ ਹੈ। ਤਾਂ ਚਸ਼ਮਦੀਦਾ ਨੇ ਦੱਸਿਆ ਕਿ ਤੂੜੀ ਦੇ ਨਾਲ ਭਰਿਆ truck ਨੰਬਰ ਪੀ ਬੀ ਬੱਤੀ ਐਲ ਬਵੰਜਾ ਸਤਾਰਾਂ ਕੋਟ ਫਤੂਹੀ ਤੋਂ ਗੜ੍ਹਸ਼ੰਕਰ ਦੇ ਵੱਲ ਤੂੜੀ ਲੈ ਕੇ ਜਾ ਰਿਹਾ ਸੀ। ਜਦੋਂ ਪਿੰਡ ਐਮਾ ਜੱਟਾ ਤੋਂ ਥੋੜਾ ਅੱਗੇ ਪਹੁੰਚਿਆ ਤਾਂ ਇਹ ਵਾਹਨ ਬੇਕਾਬੂ ਹੋ ਕੇ ਪਾਣੀ ਦੇ ਨਾਲ ਭਰੀ ਨਹਿਰ ਦੇ ਵਿੱਚ ਡਿੱਗ ਪਿਆ। ਇਸ truck ਦੇ ਵਿੱਚ ਡਰਾਈਵਰ ਸਮੇਤ ਤਿੰਨ ਲੋਕ ਸਵਾਰ ਸਨ। ਦੋ ਵਿਅਕਤੀ ਕੁਛ ਕੋਸ਼ਿਸ਼ਾਂ ਦੇ ਨਾਲ truck ਦੇ ਵਿੱਚੋਂ ਬਾਹਰ ਨਿਕਲਣ ਦੇ ਵਿੱਚ ਕਾਮਯਾਬ ਹੋ ਗਏ, ਜਦੋਂ ਕਿ ਡਰਾਈਵਰ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਤਾਂ ਤਿੰਨੋਂ ਵਿਅਕਤੀ ਜਿਹੜੇ ਵਾਲ-ਵਾਲ ਬਚ ਗਏ। ਜਦੋਂ ਤੂੜੀ ਦੇ ਨਾਲ ਭਰਿਆ truck ਨਹਿਰ ਦੇ ਵਿੱਚ ਵਹਿ ਕੇ ਪਿੰਡ ਐਮਾ ਜੱਟਾਂ ਦੇ ਪੁਲ ਕੋਲ ਰੁਕਿਆ ਤਾਂ ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਜਿਹੜਾ ਡਰਾਈਵਰ ਨੂੰ ਬਾਹਰ ਕੱਢਿਆ। ਤੇ ਇਸ ਤਰ੍ਹਾਂ ਕੁਝ ਮਹੀਨਿਆਂ ਦੇ ਵਿੱਚ ਹੀ ਕਈ ਵਾਹਨ ਇਸ ਨਹਿਰ ਦੇ ਵਿੱਚ ਡਿੱਗ ਚੁੱਕੇ ਨੇ। ਲੋਕਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਨਹਿਰ ਦੇ ਨਾਲ ਨਾਲ ਰੇਲਿੰਗ ਜਿਹੜੀ ਹੈ ਉਹ ਤੁਰੰਤ ਬਣਾਈ ਜਾਵੇ। ਇਹ ਵੀਡੀਓ ਤੁਸੀਂ ਦੇਖ ਸਕਦੇ ਹੋ, ਇੱਕ ਤੂੜੀ ਦੇ ਨਾਲ ਭਰਿਆ truck ਜੋ ਨਹਿਰ ਦੇ ਵਿੱਚ ਡਿੱਗ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਪੱਲੀ ਦੇ ਨਾਲ ਤੂੜੀ ਦੀਆਂ ਪੰਡਾਂ ਜਿਹੜੀਆਂ ਬੰਨੀਆਂ ਹੋਈਆਂ ਨੇ, ਜੋ ਇਸ truck ਦੇ ਵਿੱਚ ਲੱਦੀਆਂ ਗਈਆਂ ਨੇ। ਤਾਂ ਕੁਝ ਤੂੜੀ ਦੀਆਂ ਪੰਡਾਂ ਰੁੜ ਜਾਂਦੀਆਂ ਨੇ, ਕੁਝ ਬਾਹਰ ਕੱਢੀਆਂ ਜਾਂਦੀਆਂ ਨੇ। ਤਾਂ ਦੱਸਦੀ ਕਿ ਅੱਜ ਸਵੇਰੇ ਤੂੜੀ ਦੇ ਨਾਲ ਭਰਿਆ ਇੱਕ truck ਗੜ੍ਹਸ਼ੰਕਰ ਤੋਂ ਆਦਮਪੁਰ ਨੂੰ ਜਾਂਦੀ ਬਿਸਤ ਦੁਆਬ ਨਹਿਰ ਦੇ ਵਿੱਚ ਡਿੱਗ ਗਿਆ। ਇਸ truck ਦੇ ਵਿੱਚ ਡਰਾਈਵਰ ਸਮੇਤ ਤਿੰਨ ਲੋਕ ਸਵਾਰ ਸਨ, ਜਿਨ੍ਹਾਂ ਦਾ ਵਾਲ-ਵਾਲ ਜਿਹੜਾ ਬਚਾਅ ਹੋ ਜਾਂਦਾ ਹੈ। ਤਾਂ ਚਸ਼ਮਦੀਦਾ ਨੇ ਦੱਸਿਆ ਕਿ ਤੂੜੀ ਦੇ ਨਾਲ ਭਰਿਆ truck ਨੰਬਰ ਪੀ ਬੀ ਬੱਤੀ ਐਲ ਬਵੰਜਾ ਸਤਾਰਾਂ ਕੋਟ ਫਤੂਹੀ ਤੋਂ ਗੜ੍ਹਸ਼ੰਕਰ ਦੇ ਵੱਲ ਤੂੜੀ ਲੈ ਕੇ ਜਾ ਰਿਹਾ ਸੀ। ਜਦੋਂ ਪਿੰਡ ਐਮਾ ਜੱਟਾ ਤੋਂ ਥੋੜਾ ਅੱਗੇ ਪਹੁੰਚਿਆ ਤਾਂ ਇਹ ਵਾਹਨ ਬੇਕਾਬੂ ਹੋ ਕੇ ਪਾਣੀ ਦੇ ਨਾਲ ਭਰੀ ਨਹਿਰ ਦੇ ਵਿੱਚ ਡਿੱਗ ਪਿਆ। ਇਸ truck ਦੇ ਵਿੱਚ ਡਰਾਈਵਰ ਸਮੇਤ ਤਿੰਨ ਲੋਕ ਸਵਾਰ ਸਨ। ਦੋ ਵਿਅਕਤੀ ਕੁਛ ਕੋਸ਼ਿਸ਼ਾਂ ਦੇ ਨਾਲ truck ਦੇ ਵਿੱਚੋਂ ਬਾਹਰ ਨਿਕਲਣ ਦੇ ਵਿੱਚ ਕਾਮਯਾਬ ਹੋ ਗਏ, ਜਦੋਂ ਕਿ ਡਰਾਈਵਰ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਤਾਂ ਤਿੰਨੋਂ ਵਿਅਕਤੀ ਜਿਹੜੇ ਵਾਲ-ਵਾਲ ਬਚ ਗਏ। ਜਦੋਂ ਤੂੜੀ ਦੇ ਨਾਲ ਭਰਿਆ truck ਨਹਿਰ ਦੇ ਵਿੱਚ ਵਹਿ ਕੇ ਪਿੰਡ ਐਮਾ ਜੱਟਾਂ ਦੇ ਪੁਲ ਕੋਲ ਰੁਕਿਆ ਤਾਂ ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਜਿਹੜਾ ਡਰਾਈਵਰ ਨੂੰ ਬਾਹਰ ਕੱਢਿਆ। ਤੇ ਇਸ ਤਰ੍ਹਾਂ ਕੁਝ ਮਹੀਨਿਆਂ ਦੇ ਵਿੱਚ ਹੀ ਕਈ ਵਾਹਨ ਇਸ ਨਹਿਰ ਦੇ ਵਿੱਚ ਡਿੱਗ ਚੁੱਕੇ ਨੇ। ਲੋਕਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਨਹਿਰ ਦੇ ਨਾਲ ਨਾਲ ਰੇਲਿੰਗ ਜਿਹੜੀ ਹੈ ਉਹ ਤੁਰੰਤ ਬਣਾਈ ਜਾਵੇ।